ਬੰਨ ਪਿਛਲੇ ਸਾਲ ਅਸੀਂ ਆਹ ਬੰਨ ਤਿਆਰ ਕੀਤਾ ਹੈ ਬਾਈ, ਦੇਖ ਬਾਈ ਦਿਖਾ ਦੇ ਲੰਮਾ, ਆਹ ਬੰਨ ਤਿਆਰ ਕੀਤਾ ਸੀਗਾ। ਜਦੋਂ ਬੰਨ ਮੰਨ ਲਓ ਜਦੋਂ ਹੱਦੋਂ ਵੱਧ ਪਾਣੀ ਆ ਗਿਆ, ਵੀ ਲੋੜ ਤੋਂ ਜ਼ਿਆਦਾ ਪਾਣੀ ਆ ਗਿਆ, ਤੇ ਫਿਰ ਆਹ ਬੰਨ ਅਸੀਂ ਤਿਆਰ ਕੀਤਾ ਬਾਈ ਰਾਤੇ ਰਾਤ। ਉਹ ਬੰਨ ਤੇ ਜਾ ਕੇ ਪਾਣੀ ਰੁਕਿਆ ਬਾਈ, ਕਿਉਂ ਥੋੜਾ ਬਾਣ ਉਧਰ ਉੱਚਾ ਆ ਗਿਆ ਸੀਗਾ ਤੇ ਬਹੁਤ ਜ਼ਿਆਦਾ ਪਾਣੀ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ। ਤੇ ਪ੍ਰਮਾਤਮਾ ਦੀ ਉਹ ਮਾਲਕ ਦੀ ਕਿਰਪਾ ਰਹੀ ਆ, ਅਸੀਂ ਪਾਣੀ ਰੋਕ ਲਏ, ਪਿੰਡ ਬਚਾ ਲਿਆ ਸੀਗਾ, ਪਰ ਬਾਣਾਂ ਦਾ ਨੁਕਸਾਨ ਹੋ ਗਿਆ ਜਿਹੜੇ ਵਿੱਚ ਹੈਗੀ ਸੀ ਇੱਧਰ, ਤੇ ਵੀਰ ਭਰਾਵਾਂ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਸੀਗਾ। ਤੇ ਇਧਰੋਂ ਆ ਦੇਖੋ ਵੀਰੇ, ਆਹ ਮੜ ਗੰਦਾ ਪਿੰਡ ਦੇ ਲੋਕ ਲੱਗ ਰਿਹਾ ਬੰਨਾਂ ਤੇ, ਤੇ ਬੰਨ ਸਾਰੇ ਖੁਰ ਗਏ ਸੀ। ਆ ਇਹਨਾਂ ਨੇ ਵੀ ਇੱਥੇ ਹੀ ਬੰਨ ਪਾਇਆ ਸੀ ਆ, ਪਰ ਬੰਨ ਟੁੱਟ ਗਿਆ ਸੀ। ਫਿਰ ਪਿੱਛੇ ਦੋ ਵਾਰੀ ਬੰਨ ਟੁੱਟ ਗਿਆ ਇਹਨਾਂ ਦਾ, ਫਿਰ ਇਹ ਪਿੱਛੇ ਸਾਰਾ ਡੁੱਬ ਗਏ ਬਈ ਆਹ ਏਰੀਆ ਸਾਰਾ ਸਾਰਾ ਮਾਰ ਦੀ ਲਪੇਟ ਚ ਆ ਗਏ ਬਈ ਆ ਸਾਰਾ ਏਰੀਆ। ਬਸ ਇਹੀ ਅਰਦਾਸ ਕਰਦੇ ਆ ਪ੍ਰਮਾਤਮਾ ਅੱਗੇ ਵੀ ਮੇਰੇ ਪਰ ਹੱਥ ਰੱਖੀ ਪ੍ਰਮਾਤਮਾ, ਵੀ ਜਿਵੇਂ ਪਾਣੀ ਆਉਂਦਾ ਐਂ ਲੰਘਾ ਦੇ ਬੰਨ, ਕੋਈ ਕਿਸੇ ਦਾ ਨੁਕਸਾਨ ਨਾ ਹੋਵੇ, ਕਿਸੇ ਵੀ ਭਰਾ ਦਾ ਨੁਕਸਾਨ ਨਾ ਹੋਵੇ, ਕਿਉਂ ਘਰ ਵੀ ਬਹੁਤ ਔਖੇ ਬਣਦੇ ਹੈਗੇ ਤੇ ਫਸਲਾਂ ਫਸਲ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈਗਾ। ਬਹੁਤ ਟਾਈਮ ਲੱਗ ਜਾਂਦਾ ਇਸ ਚੀਜ਼ ਨੂੰ ਪਾਲਦੇ ਪਾਲਦੇ। ਮਿਹਰ ਕਰੀ ਪ੍ਰਮਾਤਮਾ ਹੀ ਕਹਿੰਦੇ ਆ ਪਿੱਛੋਂ।